ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਸ਼ਹੀਦੀ ਬਾਗ ਮੌੜ ਨਾਭਾ 'ਚ ਅਸੀਂ ਖੜੇ ਹਾਂ, ਜਿੱਥੇ ਸ਼ਹੀਦਾਂ ਸਿੰਘਾਂ ਦਾ ਸਥਾਨ ਬਣਿਆ। ਬਹੁਤ ਬਹੁਤ ਧੰਨਵਾਦ ਹੈ ਜਥੇਦਾਰ ਜਗਜੀਤ ਸਿੰਘ ਜੀ ਟਰਾਂਟੋ। ਇੱਥੇ ਉਹਨਾਂ ਨੇ ਪਹਿਲਾਂ ਆਪਣੇ ਜਿਹੜਾ ਹੈਗਾ ਭਾਣਜੇ ਦੀ ਯਾਦ ਦੇ ਵਿੱਚ, ਹਰਿੰਦਰ ਬੰਟੀ ਦੀ ਯਾਦ ਦੇ ਵਿੱਚ ਆ ਪੂਰਾ ਤੁਸੀਂ ਮਕਾਨ ਦੇਖ ਸਕਦੇ ਹੋ, ਮਕਾਨ ਬਣਵਾਇਆ ਭੈਣ ਤੇਜਿੰਦਰ ਕੌਰ ਨੇ, ਵੀਰ ਹਰਪ੍ਰੀਤ ਸਿੰਘ ਹੈਰੀ ਨੇ ਆਪਣੇ ਭਰਾ ਦੀ ਯਾਦ ਨੂੰ ਰੱਖਦਿਆਂ ਅ, ਇਹ ਮਕਾਨ ਤੇ ਬਹੁਤ ਸਾਰਾ ਪੈਸਾ ਲਾਇਆ, ਬਣਵਾਇਆ। ਸਮੇਂ-ਸਮੇਂ ਤੇ ਛੇ ਜੂਨ ਨੂੰ ਵੀ ਪਹਿਲਾਂ ਆਪਾਂ ਉਹਨਾਂ ਵੱਲੋਂ ਜਿਹੜੇ ਸੀਗੇ ਲੋੜਵੰਦ ਮਰੀਜ਼, ਉਹਨਾਂ ਨੂੰ ਸੱਤ ਕੂਲਰ ਦਿੱਤੇ ਗਏ ਸੀ। ਹੁਣ ਫੇਰ ਜਿਹੜਾ ਉਹਨਾਂ ਦਾ ਬੇਟਾ ਹਰਸਿਮਰਨ ਸਿੰਘ ਕੈਨੇਡਾ ਦੀ ਪੁਲਿਸ ਦੇ ਵਿੱਚ ਜੌਬ ਕਰ ਰਿਹਾ, ਬਹੁਤ ਵਧੀਆ ਪੰਜਾਬੀਆਂ ਦਾ ਨਾਮ ਰੋਸ਼ਨ ਕਰ ਰਿਹਾ। ਛੱਬੀਵਾਂ ਜਿਹੜਾ ਅੱਜ ਉਹਨਾਂ ਦਾ ਜਨਮ ਦਿਨ ਹੈ, ਉਹਨਾਂ ਦੇ ਜਿਹੜੀ ਮਨ ਦੀ ਭਾਵਨਾ ਸੀਗੀ, ਮਨ ਦੀ ਸ਼ਰਧਾ ਸੀਗਾ ਵੀ ਜਨਮ ਦਿਨ ਤੇ ਵੀ ਆਪਾਂ ਜਿਹੜੇ ਲੋੜਵੰਦ ਮਰੀਜ਼ ਆ ਇਹਨਾਂ ਦੀ ਖੁਸ਼ੀ ਲਈ ਜਾ ਸਕੇ, ਜਿਨ੍ਹਾਂ ਦੇ ਵਿੱਚੋਂ ਦਸ ਕੂਲਰ ਜਿਹੜੇ ਅੱਜ ਆਪਾਂ ਇਹ ਲੋੜਵੰਦ ਪਰਿਵਾਰ ਇਹਨਾਂ ਨੂੰ ਦੇ ਰਹੇ, ਨਾਲ ਨਾਲ ਪਾਣੀ ਵਾਲੇ ਕੈਂਪਰ, ਕਿਉਂਕਿ ਬਹੁਤ ਲੋੜ ਹੁੰਦੀ ਹੈ ਪਾਣੀ ਦੀ ਵੀ। ਇਸ ਕਰਕੇ ਧੰਨਵਾਦ ਕਰਦੇ ਹਾਂ ਜਥੇਦਾਰ ਜੀ ਦਾ। ਅਸੀਂ ਆਪਣੇ ਨਗਰ ਵੱਲੋਂ, ਸੁਸਾਇਟੀ ਵੱਲੋਂ ਵਧਾਈ ਵੀ ਦਿੰਦੇ ਹਾਂ ਉਹਨਾਂ ਦੇ ਬੇਟੇ ਸਾਹਿਬਾਨ ਨੂੰ, ਜਿਨ੍ਹਾਂ ਦਾ ਅੱਜ ਛੱਬੀਵਾਂ ਜਨਮ ਦਿਨ ਹੈ। ਪਰਮਾਤਮਾ ਨੂੰ ਹੋਰ ਤਰੱਕੀਆਂ ਬਖਸ਼ੇ, ਉੱਚਾ ਰੈਂਕ ਤੇ ਜਾਵੇ, ਇਦਾਂ ਹੀ ਸੇਵਾ ਕਰਨ ਦਾ ਬਲ ਬਖਸ਼ੇ, ਸਮੇਂ-ਸਮੇਂ ਤੇ ਕੌਮ ਦੀ, ਪੰਥ ਦੀ, ਆਪਣੇ ਲੋੜਵੰਦ ਪਰਿਵਾਰਾਂ ਦੀ ਵੱਧ ਤੋਂ ਵੱਧ ਜਿਹੜੀ ਸੇਵਾ ਕਰਦੇ ਰਹਿਣ। ਆ ਮਾਤਾ ਜੀ, ਜਿਹੜੇ ਅੱਜ ਇਹ ਕੂਲਰ ਦਿੱਤੇ ਗਏ ਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਤੁਹਾਡੇ ਕੋਲੇ ਸੀਗੇ ਇਹ?
ਨਹੀਂ ਜੀ, ਹੈ ਨਹੀਂ, ਸਖਤ ਜ਼ਰੂਰ।
ਕਿੰਨੀ ਕੁ ਲੋੜ ਸੀ?
ਸਖਤ।
ਕਿੱਦਾਂ ਦੇ ਹਾਲਾਤ ਘਰੇ, ਕਿੱਦਾਂ ਦੇ ਆ?
ਹਾਲਾਤ ਤਾਂ ਜੀ ਬਸ ਬਹੁਤ ਮਾੜੇ ਹੀ ਆ।
ਤਿੰਨ ਬੱਚੀਆਂ ਤੁਹਾਡੇ, ਘਰ ਵਾਲਾ ਬਿਮਾਰ ਰਹਿੰਦਾ ਹੈ।
ਹਾਂਜੀ, ਘਰ ਵਾਲੇ ਬਿਮਾਰ ਰਹਿੰਦੇ ਆ।
ਬੱਚਿਆਂ ਦੀ ਪੜ੍ਹਾਈ ਦਾ ਵੀ ਜਥੇਦਾਰ ਜੀ ਬਹੁਤ ਔਖਾ, ਕਿਉਂਕਿ ਬੱਚੀਆਂ ਬਰਾਬਰ ਦੀਆਂ ਹੀ ਆ। ਦੋ ਬੱਚੀਆਂ ਬੀਏ 'ਚ ਪੜ੍ਹਦੀਆਂ, ਇੱਕ ਬੱਚੀ ਪਲੱਸ ਟੂ 'ਚ ਹੋਈ ਹੈ, ਪਰ ਘਰ ਵਾਲਾ ਬਿਮਾਰ ਰਹਿਣ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਬੰਦਾ ਕੈਂਪਰ ਨਹੀਂ ਲੈ ਸਕਦਾ, ਇਹ ਕੂਲਰ ਨਹੀਂ ਲੈ ਸਕਦਾ, ਉਹ ਬੱਚਿਆਂ ਨੂੰ ਕਿੱਦਾਂ ਪੜ੍ਹਾਉਂਦਾ ਹੋਊਗਾ? ਮਜਬੂਰੀ ਬਸ ਹੈ। ਇਹ ਮਾਤਾ ਜੀ ਸਖਤ ਬਿਮਾਰ ਨੇ, ਆਪਾਂ ਉਹਨਾਂ ਨੂੰ ਹੀ ਦਿੱਤੇ ਜਿਹੜੇ ਮਰੀਜ਼ ਨੇ। ਮਾਤਾ ਜੀ, ਕਿੱਦਾਂ, ਠੀਕ ਹੋ? ਕਿੱਥੇ ਰਹਿੰਦੇ ਹੋ ਅੱਜ ਕੱਲ?
ਅੱਜ ਕੱਲ੍ਹ ਜੀ ਕਦੇ ਕੁੜੀ ਦੇ ਕਦੇ।
ਸਾਂਭ ਦਾ ਮੁੰਡਾ ਦਿੰਦਾ ਰੋਟੀਆਂ?
ਨਾ ਜੀ, ਕੁਛ ਨਹੀਂ।
ਨਹੀਂ ਦਿੰਦਾ।
ਹਾਂ।
ਰੋਟੀ ਸਿੰਘੋ ਮਾਂ ਜਿਹੜੀ ਕਦੇ ਮਾਂ ਸ਼ਬਦ ਰੱਬ ਦੇ ਬਰਾਬਰ ਹੈ, ਕਦੇ ਕਿਤੇ ਰਹਿੰਦੀ ਆ, ਕਦੇ ਕਿਤੇ ਰਹਿੰਦੀ ਆ। ਜਿਹਨੂੰ ਸਖਤ ਲੋੜ ਸੀ, ਇਹਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਬੱਤੀ ਤੇਤੀ ਕਿਲੋ ਭਾਰ ਹੋਇਆ ਪਿਆ ਦਵਾਈਆਂ ਖਾ ਖਾ ਕੇ। ਇਹਨੂੰ ਕੂਲਰ ਜਿਹੜਾ ਕੈਂਪਰ ਦਿੱਤਾ ਗਿਆ ਤਾਂ ਕਿ ਇਹ ਆਪਣੇ ਜਿਹੜਾ ਦਾ ਦੋ ਚਾਰ ਮਹੀਨੇ ਆ, ਛੇ ਮਹੀਨੇ ਆ, ਸਾਲ ਜਿੰਨਾ ਵੀ ਜਿਉਣਾ ਉਹ ਵਧੀਆ ਕੱਢ ਸਕੇ ਗਰਮੀ ਗਰਮੀ।
ਪਤਾ ਨਹੀਂ ਇੰਨੀ।
ਮਾਤਾ ਜੀ, ਤੁਹਾਡੇ ਕੋਲੇ ਸੀਗਾ ਇਹ?
ਨਹੀਂ ਪੁੱਤ, ਹੈ ਨਹੀਂ ਸੀ।
ਕਿੰਨੀ ਕੁ ਲੋੜ ਸੀ?
ਕੂਲਰ ਦੀ?
ਹਾਂ।
ਪੁੱਤ, ਹੁਣ ਬਾਹਰ ਦੀ ਲੋੜ ਸੀ।
ਹਾਂ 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 ਹੁਣ ਸਮਝਿਆ ਕਰੋਗੇ ਵਧੀਆ?
ਹਾਂ, ਸੌਂ ਜਾ ਕਰਾਂਗੇ।
ਵਾਹ ਜੀ ਵਾਹ, ਕੀ ਬਾਤ ਹੈ। ਜਥੇਦਾਰ ਜੀ, ਵਧਾਈ ਦੇ ਪਾਤਰ ਹੋ, ਸੀਸਾਂ ਦਿਓ। ਅੱਜ ਉਹਨਾਂ ਦੇ ਬੇਟੇ ਦਾ ਜਨਮ ਦਿਨ ਹੈ ਹਨਾ, ਜਿਨ੍ਹਾਂ ਨੇ ਦਿੱਤੇ ਹੈ।
ਜਿਉਂਦਾ ਵਸਦਾ ਰਹੇ ਮਹਾਰਾਜ, ਉਹਦੀ ਵੱਡੀ ਉਮਰ ਕਰੇ ਕਰੇ ਮਹਾਰਾਜ ਸੱਚੇ ਪਾਤਸ਼ਾਹ।
ਜਥੇਦਾਰ ਜੀ, ਇਹ ਵੀ ਮਸਤਾਨੇ ਸਿੰਘ ਹੈ ਹਨਾ, ਕੋਈ ਮੈਰਿਜ ਨਹੀਂ ਹੋਈ ਵਿਚਾਰੀ, ਇਦਾਂ ਹੀ ਮਾਲ ਮੂਲ ਚਾਰ ਕੇ ਗੁਜ਼ਾਰਾ ਕਰਦੇ। ਇਹਨੂੰ ਬਹੁਤ ਲੋੜ ਸੀ, ਇਹਨੇ ਮੰਗ ਕੇ ਲਿਆ ਵੀ ਯਾਰ ਮੈਨੂੰ ਕੂਲਰ ਦਿੱਤਾ ਜਾਵੇ। ਹੈਗਾ ਸੀ ਰਾਜੂ ਕੂਲਰ ਤੇਰੇ ਕੋਲੇ? ਪੂਰੀ ਲੋੜ ਸੀ ਹਨਾ? ਮੱਛਰ ਲੜਦਾ ਸੀ ਫਿਰ। ਹਾਏ ਹਾਏ ਹਾਏ। ਧੰਨਵਾਦ ਹੈ ਜਥੇਦਾਰ ਜੀ, ਬੜਾ ਜਿਹੜਾ ਮੇਲਾ ਲੁੱਟ ਲਿਆ। ਸਤਿਗੁਰੂ ਕਿਰਪਾ ਕਰਨ, ਤੁਹਾਡੇ ਸਿਰ ਤੇ ਹੱਥ ਰੱਖਣ, ਇਦਾਂ ਹੀ ਕੌਮ ਦੀ ਸੇਵਾ ਕਰਨ ਦਾ ਬਲ ਬਖਸ਼ੇ ਪ੍ਰਮਾਤਮਾ। ਦੁਬਾਰੇ ਫੇਰ ਸਾਡੇ ਨਗਰ ਵੱਲੋਂ, ਸਾਰੀ ਸੰਗਤ ਵੱਲੋਂ ਤੁਹਾਡੇ ਬੇਟੇ ਦੇ ਜਨਮ ਦਿਨ ਦੀਆਂ, ਸਾਡੇ ਭਰਾ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ।